ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ viral video ਦੀ। ਸੋਸ਼ਲ ਮੀਡੀਆ ਦਾ ਜ਼ਮਾਨਾ ਤੇ ਲਗਾਤਾਰ ਕੋਈ ਨਾ ਕੋਈ ਇੱਥੇ video ਵਾਇਰਲ ਹੁੰਦੀ ਰਹਿੰਦੀ ਹੈ। ਉੱਥੇ ਇੱਕ ਹੋਰ video ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਇੱਕ ਮੁੰਡੇ ਦੇ ਨਾਲ ਇੱਕ ਮਹਿਲਾ ਨੂੰ ਜਿਹੜਾ ਕਿ ਤੋਰਦੇ ਹੋਏ ਨਜ਼ਰ ਆ ਰਹੇ ਨੇ। ਦੱਸਿਆ ਜਾ ਰਿਹਾ ਜੋ ਹੁਣ ਤੱਕ ਸੋਸ਼ਲ ਮੀਡੀਆ ਦੇ ਉੱਤੇ ਜੋ ਵੀਡੀਓਜ਼ ਵਾਇਰਲ ਕੀਤੀਆਂ ਜਾ ਰਹੀਆਂ ਨੇ ਕਿ ਇਸ ਮੁੰਡੇ ਦੇ ਇਸ ਮਹਿਲਾ ਦੇ ਨਾਲ ਸੰਬੰਧ ਸੀ ਅਤੇ ਇਹ ਵੀ ਕਿਹਾ ਜਾ ਰਿਹਾ, ਫਿਲਹਾਲ ਇਸ ਦੀ ਪੁਸ਼ਟੀ ਨਹੀਂ ਹੋ ਸਕੀ ਕਿ ਵਾਕਈ ਹੀ ਇਹਨਾਂ ਦਾ ਰਿਸ਼ਤਾ ਚਾਚੀ ਤੇ ਭਤੀਜੀ ਦਾ, ਭਤੀਜੇ ਦਾ ਜਾਂ ਫਿਰ ਕੋਈ ਹੋਰ ਰਿਸ਼ਤਾ, ਪਰ ਦੱਸਿਆ ਜਾ ਰਿਹਾ ਕਿ ਇਹਨਾਂ ਦੇ ਆਪਸ ਦੇ ਵਿੱਚ ਪ੍ਰੇਮ ਸੰਬੰਧ ਸੀ ਤੇ ਪਰਿਵਾਰ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਲੜਕੇ ਦੇ ਨਾਲ ਇਸ ਨੂੰ ਤੋਰ ਦਿੱਤਾ ਹੈ।
ਕਹਿਣਾ ਮੰਨੀ ਜਾਂਦਾ, ਚੱਲ ਉੱਠ।
ਚੱਲ ਕੁੜੀ, ਖੜੀ ਹੋ ਜਾ।
ਉੱਠ, ਉੱਠ।
ਹੋਇਆ ਬਸ ਠੀਕ ਹੈ, ਉਹ ਚੰਗਾ ਕੰਮ ਕਰਨ ਲੱਗੇ ਸੋਚਿਆ।
ਤੈਨੂੰ ਚੰਗਾ ਲੱਗਦਾ ਸੀ ਨਾ, ਤੇ ਚੰਗੇ ਨਾਲ ਚੰਗਾ ਰਹਿ, ਫਿਰ ਖੁਸ਼ ਰਹਿ ਹੁਣ।
ਹਾਂ, ਲੈ ਜਾ ਪੁੱਤ, ਲੈ ਜਾ।
ਫੋਟੋ ਕਰਾ ਲਓ, ਫੋਟੋ।
ਬਸ video ਬਣ ਗਈ, ਫੋਟੋ ਕੀ, ਬਸ ਠੀਕ ਹੈ।
ਚਲੋ, ਤੁਹਾਡੇ ਮੈਂ ਕੱਪੜੇ ਕੁਪੜੇ ਭੇਜ ਲੈ ਜੂਗੀ ਤੇਰੀ।
ਮਹਾਰਾਜ ਤੁਹਾਨੂੰ
ਚਲੋ।
ਚੱਲ ਬਸ ਤੂੰ ਆ ਜਾ, ਤੂੰ ਕਿੱਧਰ ਜਾਣਾ, ਤੂੰ ਆ ਪਿੱਛੇ।
ਆਇਆ।
ਉਹ ਬੱਗੇ, ਤੂੰ ਪਿੱਛੇ।
ਆ ਜਾ ਤੂੰ। ਕਹਿਣਾ ਮੰਨੀ ਜਾਂਦਾ, ਚੱਲ ਉੱਠ।
ਚੱਲ ਕੁੜੀ, ਖੜੀ ਹੋ ਜਾ।
ਉੱਠ, ਉੱਠ।
ਹੋਇਆ ਬਸ ਠੀਕ ਹੈ, ਉਹ ਚੰਗਾ ਕੰਮ ਕਰਨ ਲੱਗੇ ਸੋਚਿਆ।
ਤੈਨੂੰ ਚੰਗਾ ਲੱਗਦਾ ਸੀ ਨਾ, ਤੇ ਚੰਗੇ ਨਾਲ ਚੰਗਾ ਰਹਿ, ਫਿਰ ਖੁਸ਼ ਰਹਿ ਹੁਣ।
ਹਾਂ,
ਚਲੋ ਮੇਰੀ ਫੋਟੋ ਕਰਾ ਲਓ, ਫੋਟੋ।
ਲੈ ਜਾ ਪੁੱਤ, ਲੈ ਜਾ। ਬਸ video ਬਣ ਗਈ, ਫੋਟੋ ਕੀ, ਬਸ ਠੀਕ ਹੈ।
ਚਲੋ, ਤੁਹਾਡੇ ਮੈਂ ਕੱਪੜੇ ਕੁਪੜੇ ਭੇਜ ਲੈ ਜੂਗੀ ਤੇਰੀ।
ਮਹਾਰਾਜ ਤੁਹਾਨੂੰ
ਚਲੋ।
ਚੱਲ ਬਸ ਤੂੰ ਆ ਜਾ, ਤੂੰ ਕਿੱਧਰ ਜਾਣਾ, ਤੂੰ ਆ ਪਿੱਛੇ।
ਆਇਆ।
ਉਹ ਬੱਗੇ, ਤੂੰ ਪਿੱਛੇ।
ਆ ਜਾ ਤੂੰ। ਕਹਿਣਾ ਮੰਨੀ ਜਾਂਦਾ, ਚੱਲ ਉੱਠ।
ਚੱਲ ਕੁੜੀ, ਖੜੀ ਹੋ ਜਾ।
ਉੱਠ, ਉੱਠ।
ਹੋਇਆ ਬਸ ਠੀਕ ਹੈ, ਉਹ ਚੰਗਾ ਕੰਮ ਕਰਨ ਲੱਗੇ ਸੋਚਿਆ।
ਤੈਨੂੰ ਚੰਗਾ ਲੱਗਦਾ ਸੀ ਨਾ, ਤੇ ਚੰਗੇ ਨਾਲ ਚੰਗਾ ਰਹਿ, ਫਿਰ ਖੁਸ਼ ਰਹਿ ਹੁਣ।
ਹਾਂ,
ਚਲੋ ਮੇਰੀ ਫੋਟੋ ਕਰਾ ਲਓ, ਫੋਟੋ।
ਲੈ ਜਾ ਪੁੱਤ, ਲੈ ਜਾ। ਬਸ video ਬਣ ਗਈ, ਫੋਟੋ ਕੀ, ਬਸ ਠੀਕ ਹੈ।
ਚਲੋ, ਤੁਹਾਡੇ ਮੈਂ ਕੱਪੜੇ ਕੁਪੜੇ ਭੇਜ ਲੈ ਜੂਗੀ ਤੇਰੀ।
ਮਹਾਰਾਜ ਤੁਹਾਨੂੰ
ਚਲੋ।
ਚੱਲ ਬਸ ਤੂੰ ਆ ਜਾ, ਤੂੰ ਕਿੱਧਰ ਜਾਣਾ, ਤੂੰ ਆ ਪਿੱਛੇ।
ਆਇਆ।
ਉਹ ਬੱਗੇ, ਤੂੰ ਪਿੱਛੇ।
ਆ ਜਾ ਤੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ viral video ਦੀ। ਸੋਸ਼ਲ ਮੀਡੀਆ ਦਾ ਜ਼ਮਾਨਾ ਤੇ ਲਗਾਤਾਰ ਕੋਈ ਨਾ ਕੋਈ ਇੱਥੇ video ਵਾਇਰਲ ਹੁੰਦੀ ਰਹਿੰਦੀ ਹੈ। ਉੱਥੇ ਇੱਕ ਹੋਰ video ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਇੱਕ ਮੁੰਡੇ ਦੇ ਨਾਲ ਇੱਕ ਮਹਿਲਾ ਨੂੰ ਜਿਹੜਾ ਕਿ ਤੋਰਦੇ ਹੋਏ ਨਜ਼ਰ ਆ ਰਹੇ ਨੇ। ਦੱਸਿਆ ਜਾ ਰਿਹਾ ਜੋ ਹੁਣ ਤੱਕ ਸੋਸ਼ਲ ਮੀਡੀਆ ਦੇ ਉੱਤੇ ਜੋ ਵੀਡੀਓਜ਼ ਵਾਇਰਲ ਕੀਤੀਆਂ ਜਾ ਰਹੀਆਂ ਨੇ ਕਿ ਇਸ ਮੁੰਡੇ ਦੇ ਇਸ ਮਹਿਲਾ ਦੇ ਨਾਲ ਸੰਬੰਧ ਸੀ ਅਤੇ ਇਹ ਵੀ ਕਿਹਾ ਜਾ ਰਿਹਾ, ਫਿਲਹਾਲ ਇਸ ਦੀ ਪੁਸ਼ਟੀ ਨਹੀਂ ਹੋ ਸਕੀ ਕਿ ਵਾਕਈ ਹੀ ਇਹਨਾਂ ਦਾ ਰਿਸ਼ਤਾ ਚਾਚੀ ਤੇ ਭਤੀਜੀ ਦਾ, ਭਤੀਜੇ ਦਾ ਜਾਂ ਫਿਰ ਕੋਈ ਹੋਰ ਰਿਸ਼ਤਾ, ਪਰ ਦੱਸਿਆ ਜਾ ਰਿਹਾ ਕਿ ਇਹਨਾਂ ਦੇ ਆਪਸ ਦੇ ਵਿੱਚ ਪ੍ਰੇਮ ਸੰਬੰਧ ਸੀ ਤੇ ਪਰਿਵਾਰ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਲੜਕੇ ਦੇ ਨਾਲ ਇਸ ਨੂੰ ਤੋਰ ਦਿੱਤਾ ਹੈ।
ਕਹਿਣਾ ਮੰਨੀ ਜਾਂਦਾ, ਚੱਲ ਉੱਠ।
ਚੱਲ ਕੁੜੀ, ਖੜੀ ਹੋ ਜਾ।
ਉੱਠ, ਉੱਠ।
ਹੋਇਆ ਬਸ ਠੀਕ ਹੈ, ਉਹ ਚੰਗਾ ਕੰਮ ਕਰਨ ਲੱਗੇ ਸੋਚਿਆ।
ਤੈਨੂੰ ਚੰਗਾ ਲੱਗਦਾ ਸੀ ਨਾ, ਤੇ ਚੰਗੇ ਨਾਲ ਚੰਗਾ ਰਹਿ, ਫਿਰ ਖੁਸ਼ ਰਹਿ ਹੁਣ।
ਹਾਂ,
ਚਲੋ ਮੇਰੀ ਫੋਟੋ ਕਰਾ ਲਓ, ਫੋਟੋ।
ਲੈ ਜਾ ਪੁੱਤ, ਲੈ ਜਾ। ਬਸ video ਬਣ ਗਈ, ਫੋਟੋ ਕੀ, ਬਸ ਠੀਕ ਹੈ।
ਚਲੋ, ਤੁਹਾਡੇ ਮੈਂ ਕੱਪੜੇ ਕੁਪੜੇ ਭੇਜ ਲੈ ਜੂਗੀ ਤੇਰੀ।
ਮਹਾਰਾਜ ਤੁਹਾਨੂੰ
ਚਲੋ।
ਚੱਲ ਬਸ ਤੂੰ ਆ ਜਾ, ਤੂੰ ਕਿੱਧਰ ਜਾਣਾ, ਤੂੰ ਆ ਪਿੱਛੇ।
ਆਇਆ।
ਉਹ ਬੱਗੇ, ਤੂੰ ਪਿੱਛੇ।
ਆ ਜਾ ਤੂੰ।
ਕਹਿਣਾ ਮੰਨੀ ਜਾਂਦਾ, ਚੱਲ ਉੱਠ।
ਚੱਲ ਕੁੜੀ, ਖੜੀ ਹੋ ਜਾ।
ਉੱਠ ਉੱਠ।
ਹੋਇਆ ਬਸ, ਠੀਕ ਹੈ। ਉਹ ਚੰਗਾ ਕੰਮ ਕਰਨ ਲੱਗੇ ਸੋਚਿਆ।
ਚੰਗਾ ਤੈਨੂੰ ਚੰਗਾ ਲੱਗਦਾ ਸੀ ਨਾ, ਤੇ ਚੰਗੇ ਨਾਲ ਚੰਗਾ ਰਹਿ, ਫਿਰ ਖੁਸ਼ ਰਹਿ ਹੁਣ।
ਹਾਂ।
ਚਲੋ ਮੇਰੀ ਫੋਟੋ ਕਰਾ ਲਓ, ਫੋਟੋ।
ਲੈ ਜਾ ਪੁੱਤ, ਲੈ ਜਾ। ਬਸ ਵੀਡੀਓ ਬਣ ਗਈ, ਫੋਟੋ ਕੀ, ਬਸ ਠੀਕ ਹੈ।
ਚਲੋ, ਤੁਹਾਡੇ ਮੈਂ ਕੱਪੜੇ ਕੁਪੜੇ ਭੇਜ ਲੈ ਜੂਗੀ ਤੇਰੀ, ਚਲੋ।
ਮਹਾਰਾਜ ਤੁਹਾਨੂੰ
ਚੱਲ ਬਸ, ਤੂੰ ਆ ਜਾ, ਤੂੰ ਕਿੱਧਰ ਜਾਣਾ? ਤੂੰ ਆ ਪਿੱਛੇ।
ਆਇਆ।
ਉਹ ਬੱਗੇ, ਤੂੰ ਪਿੱਛੇ।
ਆ ਜਾ ਤੂੰ। ਕਹਿਣਾ ਮੰਨੀ ਜਾਂਦਾ, ਚੱਲ ਉੱਠ।
ਚੱਲ ਕੁੜੀ, ਖੜੀ ਹੋ ਜਾ।
ਉੱਠ ਉੱਠ।
ਹੋਇਆ ਬਸ, ਠੀਕ ਹੈ। ਉਹ ਚੰਗਾ ਕੰਮ ਕਰਨ ਲੱਗੇ ਸੋਚਿਆ।
ਚੰਗਾ ਤੈਨੂੰ ਚੰਗਾ ਲੱਗਦਾ ਸੀ ਨਾ, ਤੇ ਚੰਗੇ ਨਾਲ ਚੰਗਾ ਰਹਿ, ਫਿਰ ਖੁਸ਼ ਰਹਿ ਹੁਣ।
ਹਾਂ।
ਚਲੋ ਮੇਰੀ ਫੋਟੋ ਕਰਾ ਲਓ, ਫੋਟੋ।
ਲੈ ਜਾ ਪੁੱਤ, ਲੈ ਜਾ। ਬਸ ਵੀਡੀਓ ਬਣ ਗਈ, ਫੋਟੋ ਕੀ, ਬਸ ਠੀਕ ਹੈ।
ਚਲੋ, ਤੁਹਾਡੇ ਮੈਂ ਕੱਪੜੇ ਕੁਪੜੇ ਭੇਜ ਲੈ ਜੂਗੀ ਤੇਰੀ, ਚਲੋ।
ਮਹਾਰਾਜ ਤੁਹਾਨੂੰ
ਚੱਲ ਬਸ, ਤੂੰ ਆ ਜਾ, ਤੂੰ ਕਿੱਧਰ ਜਾਣਾ? ਤੂੰ ਆ ਪਿੱਛੇ।
ਆਇਆ।
ਉਹ ਬੱਗੇ, ਤੂੰ ਪਿੱਛੇ।
ਆ ਜਾ ਤੂੰ।